ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦੇਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੁੱਲ ਰੇਟ ਜਾਇਜ਼ ਹੀ ਹੁੰਦੇ ਆ ਬਾਈ ਦੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ ਤੇ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਆਪਾਂ 4 ਕੁ ਦਿਨ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਪਸ਼ੂ ਜੀ?
ਹਾਂ ਬਾਈ, ਬਹੁਤ ਵਧੀਆ।
ਠੀਕ ਹੈ ਜੀ।
ਹਾਂ।
ਤੇ ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਰਾਤ ਸੂਈ ਆ 8-9 ਵਜੇ।
ਠੀਕ ਆ ਜੀ।
ਜੇਰ ਜੂਰ ਪ੍ਰੋਪਰ ਓਕੇ ਆ, ਵੀਡੀਓ ਆਪਣੇ ਕੋਲ ਪਈ ਜੇਰ ਦੀ।
ਠੀਕ ਆ ਜੀ।
ਤੇ ਦੂਜਾ ਸੂਆ ਵਾ, ਮਾਲਕਾਂ ਨੇ ਦੱਸਿਆ ਵੀ ਪਿਛਲੇ ਸੂਏ ਅਸੀਂ 12 ਕਿਲੋ ਦੁੱਧ ਚੋਇਆ, ਵੱਧ ਆਪਾਂ ਵੀ ਨਹੀਂ ਕਹਿੰਦੇ, 12 ਕਿਲੋ ਤਾਂ ਦੇ ਹੀ ਦਿਓ।
ਠੀਕ ਆ ਜੀ। ਠੀਕ, ਬੱਚਾ ਕੀ ਆ ਬਾਈ?
ਬੱਚਾ ਵੱਛਾ ਬਾਈ।
ਮਗਰ ਬੱਚਾ। ਰਾਤ 8, ਠੀਕ ਹੈ ਜੀ।
ਹਾਂ, ਦੁੱਧ ਮੈਂ ਵਰਗਾ ਹੋਊਗਾ, ਮੈਂ ਹੀ ਇੱਕ ਹਿਸਾਬ ਦੀ ਗਾਂ ਨਹੀਂ।
ਤੇ ਰਾਤ 8 ਵਜੇ ਸੂਈ ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦਾ?
ਦੁੱਧ ਬਈ ਰਾਤ ਦਾ ਬੱਚਾ ਚੰਗਾਇਆ ਸੀਗਾ ਤੇ ਤੜਕਿਓਂ ਬੱਚਾ ਜਾ ਕੇ ਤੇ 2-2.5 ਕਿਲੋ ਦੁੱਧ ਚੋਇਆ, ਜਿਹੜਾ ਮੈਂ ਪੰਜ ਨਹੀਂ ਕਹਿਣਾ, ਜਿਹੜੀ ਗੱਲ ਹੈ ਉਹ ਸੱਚੀ ਕਹਿਣਾ।
ਹਾਂਜੀ। 2-2.5 ਕਿਲੋ, ਠੀਕ ਹੈ ਜੀ। ਸਹੀ ਗੱਲ ਹੈ।
ਹਾਂ ਹਾਂ,
2 ਕੁ ਕਿਲੋ ਬੱਚਾ ਚਾਹੂੰਗਾ, 2-2.5 ਕਿਲੋ ਕੱਢ ਲਿਆ ਜੀ। ਬਾਹਰ ਕੱਢ ਕੇ ਤਾਂ।
ਚਵਾਈ ਚੂਈ ਚ ਇੱਕ ਨੰਬਰ ਆ ਬਾਈ।
ਠੀਕ ਹੈ। ਤੇ ਬਾਈ ਸੀਲ ਸਾਊ?
ਹਾਂ, ਫੁੱਲ ਆ ਬਾਈ, ਓਕੇ।
ਠੀਕ ਹੈ ਜੀ।
ਹਾਂ, ਨਿਆਣੇ ਨਾ ਬਾਈ।
ਨਿਆਣੇ ਨਾਲ ਚੋਣਾ ਕਿ ਬਾਈ ਬਿਨਾਂ ਨਿਆਣੇ ਤੋਂ ਜੀ? ਨਿਆਣੇ ਨਾਲ ਜੀ।
ਹਾਂ,
ਠੀਕ ਹੈ ਜੀ। ਇਹ ਸਾਹੀਵਾਲ ਚ ਪੈਂਦੀ ਹੈ ਜੀ।
ਚਵਾਈ ਚੂਈ ਮੋਟੀ ਚੀਚੀ ਵਰਗੀ ਲੱਗੀ ਆ।
ਠੀਕ ਹੈ ਜੀ।
ਹਾਂ,
ਸਾਹੀਵਾਲ ਚ ਪੈਂਦੀ ਆ, ਕ੍ਰੋਸ ਚ। ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਕਰਮ ਵਾਲੀ ਦੇ, ਐਨ ਮੱਝਾਂ ਵਰਗਾ ਥਣ ਆ ਜੀ, ਹੱਥੀ ਚਵਾਈ ਵਾਲਾ। ਤੇ ਬਾਈ ਦੱਸਦਾ ਕਿ ਮਾਲਕਾਂ ਨੇ 12 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਤੇ ਆਪਾਂ ਵੀ 12 ਕਿਲੋ ਕਹਿ ਕੇ ਦੇਣੀ ਆ। ਬਾਕੀ ਹਵਾਨਾ ਹੁਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ, ਚੈੱਕ ਕਰ ਸਕਦੇ ਹੋ। 12-13 ਕਿਲੋ ਦੁੱਧ ਕੋਈ ਬਾਹਲਾ ਨਹੀਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੈ। ਮਗਰ ਬੱਚਾ ਵੱਛਾ ਜੀ। ਬਾਕੀ ਰੰਗ ਰੂਪ ਦੀ ਸੋਹਣੀ ਆ ਤੇ ਕੱਦ ਕਾਠ ਦੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ। ਬਾਈ ਕਹਿੰਦਾ ਗੰਨੇ ਵਰਗੀ ਧਾਰ ਆ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਓ, ਚਾਹੇ 4 ਟਾਈਮ ਚਵਾਈ ਕਰ ਲਓ। ਮੁੱਲ ਬਈ ਇਹਦਾ ਜਾਇਜ਼ ਆ, ਮਾਨਤਾਨ ਹੋ ਜੂਗਾ।
ਇਹਦਾ ਬਈ 36,000 ਮਾਨਤਨ ਕਰ ਦਾਂਗੇ।
36,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਅੱਜ ਹੀ ਆਈ ਆ ਸੁਬਾਹ, ਇਹ ਦੋਵੇਂ ਜੋੜਾ ਹੀ।
ਠੀਕ ਆ ਜੀ।
ਤੇ ਇਹਦੇ ਥੱਲੇ 9 ਕਿਲੋ ਦੁੱਧ ਦੱਸਿਆ ਮਾਲਕਾਂ ਨੇ। ਆਪਾਂ ਬਈ ਧਾਰਾਂ ਮਾਰ ਕੇ ਲਿਆਂਦਾ, ਧਾਰ ਧੂਰ ਇੱਕ ਨੰਬਰ ਆ, ਚਵਾਈ ਚੂਈ ਪੂਰੀ ਵਧੀਆ ਲੱਗੀ ਆ।
ਠੀਕ ਆ ਜੀ।
ਤੇ ਡੇਢ ਕੁ ਮਹੀਨੇ ਸੂਈ ਆ, ਵੱਛੀ ਮਗਰ ਉਹ ਵੱਛੀ।
ਬੱਚੀ ਆ ਜੀ ਮਗਰ?
ਹਾਂ, ਡੇਢ ਕੁ ਮਹੀਨੇ ਸੂਈ ਆ,
ਮਗਰ ਬੱਚੀ ਆ ਜੀ। 1.5 ਮਹੀਨਾ ਹੋ ਗਿਆ ਮਾਲਕਾਂ ਨੇ ਦੱਸਿਆ ਸੂਈ ਨੂੰ। ਕਿੰਨਵੇਂ ਸੂਏ ਸੂਈ ਆ ਬਾਈ ਇਹ?
ਦੂਜੇ ਸੂਈ।
ਦੂਜੇ ਸੂਏ ਸੂਈ। ਇਹ ਵੀ ਤੋੜ ਕੇ ਦਿਖਾ ਦਿਓ ਜੀ।
ਹਾਂ,
9 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਕੀ ਤਸੱਲੀ ਆ ਕੇ ਕਰ ਲਿਓ। ਤੇ ਬਾਈ ਥਣਾਂ ਥੁਣਾਂ ਦੀ ਓਕੇ ਆ ਜੀ?
ਓਕੇ ਆ ਬਾਈ।
ਠੀਕ ਆ ਜੀ। ਬਾਈ ਕਹਿੰਦਾ ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ ਆ, ਬੇਫਿਕਰ ਹੋ ਕੇ ਆ ਜਿਓ। ਬਾਕੀ ਥਣ ਕਰਮ ਵਾਲੀ ਦੇ ਸੋਹਣਾ ਲੱਗਿਆ ਵਾ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
2 ਦਿਨ ਬਾਈ ਵੈੜ ਸਾਂਭਗੀ ਨਾ।
ਥਣ ਇਹਦਾ ਵੀ ਮੱਝਾਂ ਵਰਗਾ ਹੱਥੀ ਚਵਾਈ ਵਾਲਾ।
ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਲਓ। 9 ਕਿਲੋ ਅੱਜ ਦਾ ਦੁੱਧ ਤਿਆਰ ਆ ਜੀ। ਆ ਕੇ ਤਸੱਲੀ 2 ਟਾਈਮ ਕਰ ਲਓ, 4 ਟਾਈਮ ਕਰ ਲਓ, ਚਾਹੇ 6 ਟਾਈਮ ਕਰ ਲਓ। ਤੇ ਬਾਈ ਸੀਲ ਸਾਊ ਜੀ?
ਸੀਲ ਸਾਊ ਬਾਈ ਬਥੇਰੀ ਆ, ਆਪਾਂ ਧਾਰਾਂ ਮਾਰ ਕੇ ਲਿਆਂਦੀ ਆ, ਮਾਲਕਾਂ ਨੇ ਦੁੱਧ ਦੱਸਿਆ 9 ਕਿਲੋ ਤੇ 2 ਦਿਨ ਬੈਠ ਸਾਂਭ ਦੁੱਧ 11-12 ਕਿਲੋ ਤੇ ਕਰਿਆਊਗੀ ਮੋਜ ਨਾਲ ਬਾਈ, ਜਮਾਂ ਦਰਮਿਆਨੇ ਘਰੋਂ ਆਈ ਸੀ।
ਠੀਕ ਆ ਜੀ, ਠੀਕ ਆ ਜੀ। ਸੇਵਾਦਾਰ, ਠੀਕ ਆ ਜੀ।
ਹਾਂ ਹਾਂ,
ਘੱਟ ਸੇਵਾ ਵਾਲੇ ਘਰੋਂ ਆਈ ਆ ਥੋੜੀ ਜਿਹੀ, ਬਾਈ ਕਹਿੰਦਾ ਚੰਗੀ ਸੇਵਾ ਹੋ ਜੇ ਤਾਂ ਦੁੱਧ ਪਲੱਸ ਵੀ ਕਰ ਜੂ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ 22,000 ਰੁਪਇਆ ਕਰ ਦਾਂਗੇ।
ਠੀਕ ਆ, ਮਾ ਛੋਟ ਛੱਪਾ ਜੀ। ਠੀਕ ਹੈ ਜੀ।
ਹਾਂ,
ਮੁੱਲ 22,000 ਰੁਪਇਆ ਬਾਈ ਕਰਦੇ ਆ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ 2-2.5 ਮਹੀਨੇ ਦੀ ਸੂਈ ਵੀ ਆ, ਬੱਚਾ ਹੈ ਨਹੀਂ ਇਹਦਾ।
ਬੱਚਾ ਐਕਸਪਾਇਰੀ ਹੈ ਜੀ।
ਤੇ 8 ਕਿਲੋ ਦੁੱਧ ਦੱਸਿਆ ਮਾਲਕ ਨੇ, ਚਵਾਈ ਚੂਈ ਦੇ ਇੱਕ ਨੰਬਰ ਆ।
ਠੀਕ ਆ ਜੀ।
ਤੇ ਆਪਾਂ 7 ਮੰਨ ਕੇ ਲਈ ਆ, ਹੁਣ ਹੀਟ ਕੱਢੀ ਖੜੀ ਹੈ।
ਹੀਟ ਕੱਢੀ ਵੀ ਹੈ ਜੀ।
ਹਾਂ,
ਠੀਕ ਆ ਜੀ। ਤੇ ਤੋਰ ਕੇ ਦਿਖਾ ਦਿਓ ਜੀ।
ਚਵਾਈ ਚੂਈ ਦੀ ਇੱਕ ਨੰਬਰ, ਠੰਡੀ ਸੀਲ ਆ ਬਾਈ।
ਬਾਈ ਕਹਿੰਦਾ 2-2.5 ਮਹੀਨੇ ਦੱਸਿਆ ਮਾਲਕਾਂ ਨੇ ਕਿ ਸੂਈ ਨੂੰ ਟਾਈਮ ਹੋ ਗਿਆ।
ਹਾਂ,
ਕਿੰਨਵੇਂ ਸੂਏ ਸੂਈ ਹੈ ਜੀ? ਥੋੜਾ ਜਿਹਾ ਕੈਮਰੇ ਤੋਂ ਵੀ ਡਰਦਾ, ਬਾਕੀ ਬਾਈ ਕਹਿੰਦਾ ਹੀਟ ਕੱਢੀ ਵੀ ਆ ਤਾਂ ਕਰਕੇ ਥੋੜਾ ਜਿਹਾ ਕਰਦੀ ਆ, ਇੱਕ ਓਪਰਾ ਕਰਦੀ ਆ ਕਿਉਂਕਿ ਤੜਕੇ ਹੀ ਆਏ ਆ ਜੀ ਪਸ਼ੂ।
ਇੱਕ ਅੱਜ ਹੀ ਆਈ ਬਈ, ਓਪਰਾ ਕਰਦੀ ਥੋੜਾ ਜਿਹਾ। ਹਾਂ,
ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਿਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਬੱਚਾ ਐਕਸਪਾਇਰੀ ਆ ਤੇ 8 ਕਿਲੋ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ, ਆਪਾਂ 7 ਕਹਿ ਕੇ ਦੇਣੀ ਆ। ਰੰਗ ਰੂਪ ਦੀ ਇਹ ਵੀ ਸੋਹਣੀ ਬਾਈ, ਮਾਰਦੀ ਮੂਰਦੀ ਤਾਂ ਨਹੀਂ?
ਨਾ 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 ਬਾਈ, ਜਮਾਂ ਹੀ ਨਾ, ਵਾਸਤਾ ਹੀ ਨਹੀਂ ਕੋਈ।
ਮਾਰਦੀ ਮੂਰਦੀ ਬਾਈ ਹੈ ਨਹੀਂ, ਥੋੜਾ ਥੋੜਾ ਸਿੰਗ ਆ।
ਹਾਂ,
ਬਾਕੀ ਇਧਰਲੀ ਸਾਈਡ ਤੋਂ ਚੈੱਕ ਕਰ ਲਓ ਜੀ, ਥਣ ਸੋਹਣੇ ਆ ਜੀ। ਸੀਲ ਸਾਊ ਕਰਮ ਵਾਲੀ ਪੂਰੀ ਆ। ਦੁੱਧ ਜਿੰਨਾ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਆ ਕੇ ਤਸੱਲੀ ਤੁਸੀਂ ਆਪ ਕਰਨੀ ਕਿਉਂਕਿ ਪੈਸੇ ਤੁਸੀਂ ਲਾਉਣੇ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ 16,000 ਬਈ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਹੈ ਜੀ। 16,000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।